ਬੀ.ਜੇ.ਐੱਸ ਪਬਲਿਕ ਸਕੂਲ ਸਮੁੰਦਰੀਆਂ ਦੀ ਵਿਦਿਆਰਥਣ, ਜਿਸ ਨੇ ਕਿ ਬੋਰਡ ਵੱਲੋਂ ਐਲਾਨੀ ਗਈ ਅੱਠਵੀਂ ਜਮਾਤ ਦੀ ਮੈਰਿਟ ਸੂਚੀ ਵਿੱਚ ਪੰਜਾਬ ਭਰ 'ਚ ਅੱਠਵਾਂ ਰੈਂਕ ਹਾਸਲ ਕੀਤਾ ਹੈ। ਅੱਜ ਜਦੋਂ ਉਹ ਆਪਣੇ ਮਾਪਿਆਂ ਸਮੇਤ ਸਕੂਲ ਪਹੁੰਚੀ ਤਾਂ ਸਕੂਲ ਅਧਿਆਪਕਾਂ ਤੇ ਬੱਚਿਆਂ ਵੱਲੋਂ ਢੋਲ ਧਮੱਕੇ ਨਾਲ ਉਸ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਪ੍ਰਿੰਸੀਪਲ ਬਲਵਿੰਦਰ ਸਿੰਘ ਨੇ ਦੱਸਿਆ ਕਿ ਇਸ ਕਲਾਸ ਦੇ ਬਹੁਤ ਸਾਰੇ ਵਿਦਿਆਰਥੀਆਂ ਨੇ ਪਚਾਨਵੇਂ ਪ੍ਰਤੀਸ਼ਤ ਅੰਕ ਪ੍ਰਾਪਤ ਕਰਕੇ ਮੈਰਿਟ ਵਿੱਚ ਆਪਣਾ ਨੰਬਰ ਪ੍ਰਾਪਤ ਕੀਤਾ ਹੈ ਤੇ ਪਿੰਡ ਥਾਣਾ ਤੋਂ ਪ੍ਰਿੰਸੀਪਲ ਸੁਰਜੀਤ ਸਿੰਘ ਖਟਨਾ ਦੀ ਇਸ ਪੁੱਤਰੀ, ਜਿਹੜੀ ਕਿ ਨੈਸ਼ਨਲ ਪੱਧਰ ਦੀ ਖਿਡਾਰਨ ਵੀ ਹੈ, ਪਿਛਲੇ ਮਹੀਨੇ ਵਿੱਚ ਰਾਸ਼ਟਰੀ ਮੈਡਲ ਪ੍ਰਾਪਤ ਕਰਕੇ ਸਕੂਲ ਅਤੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ ਹੈ। ਪ੍ਰਿੰਸੀਪਲ ਬਲਵਿੰਦਰ ਸਿੰਘ ਨੇ ਕਿਹਾ ਕਿ ਉਹਨਾਂ ਦੇ ਬੱਚੇ ਪਿਛਲੇ ਵਰ੍ਹਿਆਂ ਵਿੱਚ ਵੀ ਬਾਰ੍ਹਵੀਂ ਅਤੇ ਦਸਵੀਂ ਜਮਾਤ ਦੀਆਂ ਮੈਰਿਟਾਂ ਪ੍ਰਾਪਤ ਕਰ ਚੁੱਕੇ ਹਨ। ਬੀਜੇਐਸ ਪਬਲਿਕ ਸਕੂਲ, ਜਿਹੜਾ ਕਿ ਪੰਜਾਬ ਭਰ ਵਿੱਚ ਖੇਡਾਂ ਦੇ ਖੇਤਰ ਵਿੱਚ ਹਮੇਸ਼ਾ ਹੀ ਚਰਚਾ ਵਿੱਚ ਰਹਿੰਦਾ ਹੈ, ਹੁਣ ਵਿੱਦਿਅਕ ਖੇਤਰ ਵਿੱਚ ਵੀ ਉਹ ਵੱਡੀਆਂ ਉਪਲਬਧੀਆਂ ਹਾਸਲ ਕਰ ਰਿਹਾ ਹੈ ਤੇ ਹੁਣ ਇਸ ਵਿਦਿਆਰਥੀ ਨੇ ਪਚਾਨਵੇਂ ਪਰਸੈਂਟ ਅੰਕ ਪ੍ਰਾਪਤ ਕਰਕੇ ਸਕੂਲ ਅਤੇ ਮਾਪਿਆਂ ਦਾ ਨਾਮ ਉੱਚਾ ਕੀਤਾ ਹੈ। Bureau report, Mera Punjab News.
ਮੇਰਾ ਨਾਮ ਜੈਸਮੀਨ ਹੈ ਤੇ ਮੈਂ ਅੱਠਵੀਂ ਕਲਾਸ 'ਚ ਅਠਾਨਵੇਂ ਪੁਆਇੰਟ ਛਿਆਸੀ ਪਰਸੈਂਟ ਮਾਰਕਸ ਲੈ ਕੇ ਪੰਜਾਬ ਮੈਰਿਟ ਵਿੱਚੋਂ ਅੱਠ ਰੈਂਕ ਹਾਸਲ ਕੀਤਾ ਹੈ। ਮੈਂ ਆਪਣੇ ਪੇਰੈਂਟਸ ਦਾ thank you ਕਰਨਾ ਚਾਹੂੰਗੀ ਉਹਨਾਂ ਦੀ ਸਪੋਰਟ ਲਈ ਤੇ ਸਟਾਫ ਦਾ ਜਿਹਨੇ ਸਾਨੂੰ ਪੜ੍ਹਾਇਆ ਤੇ ਬਲਵਿੰਦਰ ਸਰ ਦਾ ਤੇ।
ਅੱਜ ਦਾ ਦਿਨ ਸਾਡੇ ਲਈ ਬੜਾ ਖੁਸ਼ੀਆਂ ਭਰਿਆ ਹੈ ਕਿ ਸਾਡੀ ਬੇਟੀ ਨੇ ਬੀਜੀਐਸ ਪਬਲਿਕ ਸਕੂਲ ਸਮੁੰਦੜੀਆਂ ਤੋਂ ਅਠਾਨਵੇਂ ਪਰਸੈਂਟ ਮਾਰਕਸ ਲੈ ਕੇ ਪੰਜਾਬ ਦੇ ਵਿੱਚੋਂ ਅੱਠਵਾਂ ਰੈਂਕ ਪ੍ਰਾਪਤ ਕੀਤਾ ਹੈ, ਜਿਹਦੇ ਲਈ ਮੈਂ ਸਕੂਲ ਦੇ ਸਮੂਹ ਸਟਾਫ ਤੇ ਖਾਸ ਤੌਰ ਤੇ ਪ੍ਰਿੰਸੀਪਲ ਸਾਹਿਬ ਸਰਦਾਰ ਬਲਵਿੰਦਰ ਸਿੰਘ ਜੀ, ਜਿਨ੍ਹਾਂ ਦੀ ਮਿਹਨਤ ਸਦਕਾ ਬੱਚੇ ਨੇ ਏਡੀ ਵੱਡੀ ਪ੍ਰਾਪਤੀ ਕੀਤੀ ਹੈ। ਸੋ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਸਕੂਲ ਦੇ ਸਟਾਫ ਦਾ, ਜਿਨ੍ਹਾਂ ਦੀ ਮਿਹਨਤ ਸਦਕਾ ਬੱਚੇ ਨੇ ਇਹ ਪ੍ਰਾਪਤੀ ਕੀਤੀ ਹੈ। ਬਹੁਤ ਬਹੁਤ ਧੰਨਵਾਦ ਜੀ।
ਸਾਡੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਜੈ- ਮੇਰੀ ਬੇਟੀ ਜੈਸਮੀਨ ਕੌਰ ਨੇ ਪੰਜਾਬ ਵਿੱਚੋਂ ਅੱਠਵਾਂ ਰੈਂਕ ਪ੍ਰਾਪਤ ਕੀਤਾ ਅੱਠ ਕਲਾਸ ਵਿੱਚੋਂ। ਬੜੀ ਖੁਸ਼ੀ ਦੀ ਗੱਲ ਹੈ, ਬੜਾ ਮਾਣ ਮਹਿਸੂਸ ਹੁੰਦਾ ਹੈ। ਅਸੀਂ ਲੋਕ ਸਮਝਦੇ ਹਾਂ ਕਿ ਬੇਟੀਆਂ ਕਰ ਨਹੀਂ ਸਕਦੀਆਂ, ਪਰ ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਕਿ ਜੇ ਮੇਰੇ ਦੋ ਬੇਟੀਆਂ ਤਾਂ ਬੜੀ ਖੁਸ਼ੀ ਦੀ ਗੱਲ ਹੈ ਕਿ ਮੈਂ ਅੱਜ ਇੱਥੇ ਤੱਕ ਸਾਨੂੰ ਵੀ ਉਹਨੇ ਮੌਕਾ ਦਿੱਤਾ, ਇੱਥੇ ਤੱਕ ਅਸੀਂ ਪੁੱਜੇ, ਸਾਡਾ ਨਾਂ ਰੋਸ਼ਨ ਕੀਤਾ। ਮੈਂ ਇਸ ਦੇ ਲਈ ਸਕੂਲ ਸਟਾਫ ਦਾ ਬਹੁਤ ਹੀ ਧੰਨਵਾਦ ਕਰਦੀ ਹਾਂ, ਖਾਸ ਕਰਕੇ ਪ੍ਰਿੰਸੀਪਲ ਸਰ ਬਲਵਿੰਦਰ ਸਿੰਘ ਜੀ, ਜਿਨ੍ਹਾਂ ਦੀ ਮਿਹਨਤ ਸਦਕਾ ਉਹ ਇੱਥੇ ਤੱਕ ਪਹੁੰਚੀ ਹੈ। ਖੇਡਾਂ ਦੇ ਨਾਲ ਨਾਲ ਉਹਨੇ ਪੜ੍ਹਾਈ ਵਿੱਚ ਵੀ ਪੂਰੀ ਮਤਲਬ ਆਪਣੀ ਮਿਹਨਤ ਕੀਤੀ। ਉਹਨੇ ਰਾਤ ਨੂੰ ਮਤਲਬ ਸੱਤ ਵਜੇ ਸਕੂਲ ਤੋਂ ਜਾਣ ਤੋਂ ਬਾਅਦ ਪ੍ਰੈਕਟਿਸ, ਪਹਿਲੇ ਸਕੂਲ ਟਾਈਮ ਪੜ੍ਹਨਾ, ਫਿਰ ਪ੍ਰੈਕਟਿਸ ਕਰਨੀ ਸ਼ਾਮ ਦੇ ਟਾਈਮ, ਉਹ ਤੋਂ ਬਾਅਦ ਫਿਰ ਸੱਤ ਵਜੇ ਤੋਂ ਬਾਅਦ ਜਾ ਕੇ ਉਹਨੇ ਪੜ੍ਹਨਾ ਰਾਤ ਨੂੰ ਬਾਰਾਂ ਵਜੇ ਤੱਕ।
ਔਰ ਜੇ ਉਸ ਨੇ ਮਿਹਨਤ ਕੀਤੀ ਹੈ ਤਾਂ ਉਹ ਇੱਥੇ ਤੱਕ ਪਹੁੰਚੀ ਹੈ। ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਬੱਚੇ ਜਿਹੜੇ ਸਾਡੇ ਨਹੀਂ ਚਾਹੁੰਦੇ ਕਿ ਪੜ੍ਹ ਪੜ੍ਹਾਈ ਤੋਂ ਬਿਨਾਂ ਅੱਜ ਕੱਲ੍ਹ ਕੁਝ ਨਹੀਂ ਹੈਗਾ। ਜੇ ਤੁਸੀਂ ਕਰੋਗੇ ਮਿਹਨਤ ਤਾਂ ਇੱਥੇ ਤੱਕ ਪਹੁੰਚ ਸਕਦੇ ਹੋ। ਬਾਕੀ ਮੈਂ ਸਾਰੇ ਸਟਾਫ ਨੂੰ ਬਹੁਤ ਹੀ ਧੰਨਵਾਦ ਅ, ਬੋਲਦੀ ਹਾਂ ਕਿ ਜਿਨ੍ਹਾਂ ਨੇ ਬਹੁਤ ਹੀ ਮਿਹਨਤ ਦੇ ਨਾਲ ਪੜ੍ਹਾਇਆ, ਹਰ ਇੱਕ ਸਬਜੈਕਟ ਦੇ ਵਿੱਚ ਪੂਰਾ ਪੂਰਾ ਟਾਈਮ ਦਿੱਤਾ, ਬੱਚੇ ਨੂੰ ਜਿੱਥੇ ਵੀ ਪ੍ਰੋਬਲਮ ਸੀ ਦੱਸੀ। ਸੋ ਤਾਂ ਉਹ- ਉਹਨਾਂ ਦੀ ਮਿਹਨਤ ਸਦਕਾ ਉਹ ਇੱਥੇ ਤੱਕ ਪਹੁੰਚੀ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਜਿਹੜਾ ਅੱਠਵੀਂ ਕਲਾਸ ਦਾ ਨਤੀਜਾ ਐਲਾਨਿਆ, ਉਹਦੇ ਵਿੱਚ ਸਾਡੇ ਸਕੂਲ ਦੇ ਬਹੁਤ ਸਾਰੇ ਬੱਚਿਆਂ ਨੇ ਬਹੁਤ ਚੰਗੇ ਅ, ਨੰਬਰ ਪ੍ਰਾਪਤ ਕੀਤੇ, ਜਿਨ੍ਹਾਂ ਵਿੱਚ ਇੱਕ ਬੱਚਾ ਪੰਜਾਬ ਦਾ ਅੱਠਵਾਂ ਰੈਂਕ ਲੈ ਗਿਆ, ਜੈਸਮੀਨ ਕੌਰ। ਅ, ਮੈਂ ਵਿਸ਼ੇਸ਼ ਤੌਰ ਤੇ ਦੱਸਣਾ ਚਾਹੁੰਦਾ ਕਿ ਇਹ ਬੱਚੀ ਖੇਡਾਂ ਵਿੱਚ ਵੀ ਨੈਸ਼ਨਲ ਪੱਧਰ ਦੀ ਖਿਡਾਰਨ ਹੈ ਤੇ ਪੜ੍ਹਾਈ ਵਿੱਚ ਵੀ ਬਹੁਤ ਚੰਗਾ ਕਰ ਰਹੀ। ਸੋ ਅਸੀਂ ਪਿਛਲੇ ਲੰਬੇ ਸਮੇਂ ਤੋਂ ਲੱਗੇ ਹੋਏ ਹਾਂ। ਅਸੀਂ ਇੱਕ ਸੋਹਣਾ ਵਿੱਦਿਅਕ ਮਾਹੌਲ ਸਿਰਜਿਆ ਹੈ ਸਕੂਲ ਦੇ ਵਿੱਚ, ਜਿਹਦੇ ਕਰਕੇ ਦੋ ਤਿੰਨ ਸਾਲਾਂ ਤੋਂ ਸਾਡੇ ਬੱਚੇ ਪਲੱਸ ਟੂ ਦੀਆਂ ਮੈਰਿਟਸ ਵਿੱਚ ਵੀ ਆਏ ਹੈ, ਟੈਂਥ ਦੀ ਮੈਰਿਟ ਵੀ ਬੱਚਿਆਂ ਨੇ ਲਈ ਹੈ ਤੇ ਹੁਣ ਅੱਠਵੀਂ ਦੀ ਮੈਰਿਟ ਵਿੱਚ ਵੀ ਬੱਚਾ ਸਾਡਾ ਆਇਆ। ਤੇ ਇਹ ਸਾਰੇ ਦੇ ਨਾਲ ਨਾਲ ਜਿਹੜਾ ਸਾਡਾ ਸਟਾਫ ਹੈ, ਉਹਦੀ ਮਿਹਨਤ ਹੈ ਇਹਦੇ ਸਾਰੇ ਦੇ ਪਿੱਛੇ, ਤੇ ਜਿਹੜੇ ਮਾਪੇ ਆ ਬੱਚਿਆਂ ਦੇ, ਉਹ ਵੀ ਜਿਹੜੇ ਗੌਰ ਕਰਦੇ ਆ ਤੇ ਉਹਨਾਂ ਦੇ ਬੱਚੇ ਬਹੁਤ ਸੋਹਣੇ ਮਾਰਕਸ ਲੈ ਰਹੇ ਹੈ। ਸੋ ਅਸੀਂ ਲੱਗੇ ਹੋਏ ਆ। ਥੋੜਾ ਢਾਂਚਾਗਤ ਸਹੂਲਤਾਂ ਵੀ ਅਸੀਂ ਕਾਫੀ ਅ, ਪੱਧਰ ਤੇ ਪਹਿਲਾਂ ਨਾਲੋਂ ਠੀਕ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਬੱਚੇ ਇੱਕ ਆਰਾਮਦਾਇਕ ਮਾਹੌਲ ਵਿੱਚ ਪੜ੍ਹ ਸਕਣ। ਸੋ ਸਾਡੀ ਸਾਰਿਆਂ ਦੀ ਅ, ਕੋਸ਼ਿਸ਼ ਰਹਿੰਦੀ ਹੈ ਕਿ ਇੱਕ ਅ, ਵਧੀਆ ਮਾਹੌਲ ਦੇ ਸਕੀਏ ਸਕੂਲ ਦੇ ਵਿੱਚ, ਤਾਂ ਕਿ ਜਿਹੜੀ ਸਾਡੀ ਮੇਨ, ਮੈਂ ਸੋਚਦਾ ਹੁੰਦਾ, ਸਾਡੇ ਸਕੂਲ ਦਾ ਇੱਕ ਸਲੋਗਨ ਹੈ, "The sound mind lives in a sound body", ਤੇ ਉਹਦੇ ਕਰਕੇ ਸਾਡੇ ਤੇ ਇੱਕ ਵੱਡੀ ਲਕੀਰ ਅਸੀਂ ਖਿੱਚੀ ਸੀ ਖੇਡਾਂ ਦੇ ਵਿੱਚ। ਨੈਸ਼ਨਲ ਪੱਧਰ ਤੇ ਬਹੁਤ ਸਾਰੇ ਮੈਡਲ ਹੈ, ਬਹੁਤ ਸਾਰੇ ਰਿਕਾਰਡ ਕਾਇਮ ਕੀਤੇ ਸਾਡੇ ਬੱਚਿਆਂ ਨੇ, ਤੇ ਅਸੀਂ ਅ, ਉਹਦੇ ਉਹਦੇ ਮੁਕਾਬਲੇ ਅਕੈਡਮਿਕ ਏਰੀਆ ਵਿੱਚ ਥੋੜੇ ਪਛੜੇ ਲੱਗਦੇ ਸੀਗੇ, ਤੇ ਹੁਣ ਅਸੀਂ ਪਿਛਲੇ ਦੋ ਤਿੰਨ ਸਾਲਾਂ ਤੋਂ ਇਹ ਗੱਲ ਸਾਬਤ ਕਰ ਦਿੱਤੀ ਕਿ ਸਾਡੇ ਬੱਚੇ ਖੇਡਾਂ ਦੇ ਨਾਲ ਨਾਲ ਪੜ੍ਹਾਈ ਵਿੱਚ ਵੀ ਬਹੁਤ ਚੰਗੇ ਆ। ਤੇ ਅੱਜ ਅ, ਕੱਲ੍ਹ, ਅ, ਇੱਕ ਬੱਚਾ ਨਹੀਂ, ਬਹੁਤ ਸਾਰੇ ਬੱਚਿਆਂ ਨੇ ਨੱਬੇ ਪਲੱਸ ਮਾਰਕਸ ਲੈ ਕੇ ਸਕੂਲ ਦਾ ਤੇ ਸਾਡੇ ਇਲਾਕੇ ਦਾ ਵੀ, ਸਾਡੇ ਸਟਾਫ ਦਾ ਵੀ ਤੇ ਬਹੁਤ ਵੱਡਾ ਨਾਮ ਕੀਤਾ। ਆਪਣੇ ਮਾਪਿਆਂ ਦਾ ਤਾਂ ਹੁੰਦਾ ਹੀ ਹੈ। ਸੋ ਮੈਂ ਅ, ਬਹੁਤ ਸਾਰੇ ਬਹੁਤ ਸਾਰੀ ਵਧਾਈ ਦੇਣਾ ਚਾਹੁੰਦਾ ਆਪਣੇ ਸਟਾਫ ਨੂੰ ਵੀ ਤੇ ਆਪ- ਬੱਚਿਆਂ ਨੂੰ ਵੀ, ਬੱਚਿਆਂ ਦੇ ਮਾਪਿਆਂ ਨੂੰ ਵੀ। Thank you.